ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਗੁਰਦੁਆਰਾ ਬਾਬਾ ਦੀਪ ਸਿੰਘ, ਸ਼ਹੀਦ ਬਾਬਾ ਦੀਪ ਸਿੰਘ ਦੇ ਅਸਥਾਨ ਤੇ ਇਹ ਸੰਗਤਾਂ ਇਕੱਠੀਆਂ ਹੋਈਆਂ ਇਸ ਮਕਸਦ ਵਾਸਤੇ ਜੋ ਅੱਜ ਮਾਹੌਲ ਚੱਲ ਰਿਹਾ ਹੈ। ਭਾਈ ਸਾਹਿਬ ਭਾਈ AMRITPAL SINGH ਜੀ ਜੋ ਖਾਲਸੇ ਪੰਥ ਦੇ ਰਾਜ ਵਾਸਤੇ, ਖਾਲਸੇ ਪੰਥ ਦੀ ਗੱਲ ਕਰ ਰਹੇ ਆ, ਉਹਨਾਂ ਤੇ ਦਬਾਅ ਪਾਇਆ ਜਾ ਰਿਹਾ। ਤੇ ਇਹ ਸਾਰੀਆਂ ਸੰਗਤਾਂ ਦੀ ਹੱਥ ਜੋੜ ਕੇ ਬੇਨਤੀ ਹੈ ਜਥੇਬੰਦੀਆਂ ਨੂੰ, ਅਕਾਲ ਤਖਤ ਸਾਹਿਬ ਨੂੰ, ਵੀ ਉਹ ਪੰਥ ਦਾ ਹੀਰਾ ਹੈ, ਉਹਦੀ ਹਰ ਇੱਕ ਤਰ੍ਹਾਂ ਮਦਦ ਕੀਤੀ ਜਾਵੇ, ਉਹਦੇ ਉਹਨੂੰ ਆਂਚ ਨਹੀਂ ਆਉਣੀ ਚਾਹੀਦੀ, ਕਿਉਂਕਿ ਉਹ ਜੋ ਮਹਾਂਪੁਰਖਾਂ ਨੇ, ਸੰਤ ਬਾਬਾ ਜਰਨੈਲ ਸਿੰਘ ਜੀ ਨੇ ਕਾਰਜ ਆਰੰਭੇ ਸੀ, ਉਹਨਾਂ ਦੀ ਅਗਾਂਹ ਪ੍ਰੋੜਤਾ ਕਰ ਰਿਹਾ, ਉਹ ਤੇ ਚੱਲ ਰਿਹਾ ਤੇ ਖਾਲਸੇ ਪੰਥ ਦੀਆਂ ਲੀਹਾਂ ਤੇ ਚੱਲ ਰਿਹਾ। ਤੇ ਮੈਂ ਇੱਕ ਚੀਜ਼ ਇਹਨਾਂ ਸਾਰੀਆਂ ਸੰਗਤਾਂ ਨੂੰ, ਸਾਰਿਆਂ ਨੂੰ ਕਹਾਂ ਵੀ ਜਿਹੜਾ ਜਿਹੜਾ ਵੀ ਇਸ ਸਮੇਂ ਉਸ ਗੁਰਸਿੱਖ ਦੀ ਮਦਦ ਕਰੇਗਾ, ਉਹਦੀ ਮਦਦ ਜਿਹੜੀ ਉਹ ਮਾਲਕ ਨੂੰ ਪਹੁੰਚਦੀ ਆ, ਮਾਲਕ ਕੋਲੇ ਪਹੁੰਚਦੀ ਆ, ਮਾਲਕ ਉਹ ਤੇ ਰਹਿਮਤ ਬਖਸ਼ਿਸ਼ ਮਿਹਰ ਕਰੇਗਾ। ਤੇ ਸਭ ਤੋਂ ਵੱਡੀ ਜਿਹੜੀ ਆਪਾਂ ਰਹਿਮਤ ਬਖਸ਼ਿਸ਼ ਲੈਣੀ ਆ ਉਹ ਕਿਹੜੀ ਆ? ਗੁਰੂ ਗੋਬਿੰਦ ਸਿੰਘ ਪਾਤਸ਼ਾਹ ਇਸ ਟਾਈਮ ਮੰਗ ਕਰ ਰਹੇ ਆ, ਮੰਗ ਕਰ ਰਹੇ ਖਾਲਸਾ ਖਾਲਸਾ ਬਣ ਜਾਓ, ਸਿੰਘੋ ਸਿੱਖੋ ਖਾਲਸੇ ਬਣੋ, ਕੇਸ ਦਾੜ੍ਹੀ ਰੱਖੋ ਤੇ ਉਹਦੇ ਹੁਕਮ ਦੇ ਵਿੱਚ ਆ ਜਾਓ। ਜਿਹੜਾ ਇਸ ਸਮੇਂ ਦੇ ਵਿੱਚ ਕੇਸ ਦਾੜ੍ਹੀ ਰੱਖ ਕੇ ਤਿਆਰ ਤਿਆਰ ਹੋ ਕੇ ਉਹਦੇ ਹੁਕਮ ਵਿੱਚ ਆ ਗਿਆ, ਉਹਦੇ ਤੇ ਇੰਨੀ ਵੱਡੀ ਕਿਰਪਾ ਹੋਣੀ ਆ, ਕਿਉਂਕਿ ਮੈਂ ਜੋ ਦੇਖ ਰਿਹਾ ਵਾਂ ਮਾਲਕ ਉੱਤੇ ਇੰਨੇ ਕੁ ਖੁਸ਼ ਹੋ ਜਾਣੇ ਆ, ਇਹ ਰਹਿਮਤਾਂ ਬਖਸ਼ਿਸ਼ਾਂ ਸਾਰੀਆਂ ਮਿਲ ਜਾਣ। ਕਿਉਂਕਿ ਇਸ ਸਮੇਂ ਲੋੜ ਹੈ ਸਾਨੂੰ ਸਿੱਖ ਬਣਨ ਦੀ, ਗੁਰਸਿੱਖ ਬਣਨ ਦੀ। ਜੇ ਅਸੀਂ ਗੁਰਸਿੱਖ ਬਣ ਗਏ ਤੇ ਮਾਲਕ ਨੇ ਸਾਡੇ ਤੇ ਰਹਿਮਤ ਕਰਨੀ। ਜਿਸ ਘਰ ਵਾਸਤੇ ਅਸੀਂ ਤਰਸ ਰਹੇ ਉਹ ਘਰ ਸਾਡੇ ਮਾਲਕ ਨੇ ਸਾਨੂੰ ਆਪ ਦੇ ਦੇਣਾ। ਕੋਈ ਵੀ ਰੋਕ ਨਹੀਂ ਸਕਦਾ, ਕੋਈ ਵੀ ਉਹਦੇ ਵਿੱਚ ਦੁਬਿਧਾ ਨਹੀਂ ਪਾ ਸਕਦਾ, ਕੋਈ ਰੁਕਾਵਟ ਨਹੀਂ ਆ ਸਕਦੀ ਜਦੋਂ ਅਸੀਂ ਖਾਲਸੇ ਬਣ ਗਏ, ਜਦੋਂ ਅਸੀਂ ਗੁਰੂ ਦਾ ਹੁਕਮ ਮੰਨਣ ਲੱਗ ਪਏ। ਸਾਰੀਆਂ ਸੰਗਤਾਂ ਵੱਲੋਂ, ਜਥੇਬੰਦੀਆਂ ਜਿੰਨੀਆਂ ਵੀ ਜਥੇਬੰਦੀਆਂ, ਉਹਨਾਂ ਨੂੰ ਇੱਕ ਬੇਨਤੀ ਹੈ ਕਿ ਬਹੁਤ ਹੱਥ ਜੋੜ ਕੇ, ਸਾਰੇ ਗੁਰਦੁਆਰਿਆਂ ਵੱਲੋਂ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਜਿੰਨੇ ਵੀ ਪੰਜਾਬ ਦੇ ਵਿੱਚ ਰਹਿ ਰਹੇ ਆ ਤੇ ਭਾਈ AMRITPAL SINGH ਜੀ ਦਾ ਸਾਥ ਦਿਓ। ਅਕਾਲ ਤਖਤ ਸਾਹਿਬ ਜੀ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਵੀ ਜਥੇਦਾਰ ਸਾਹਿਬ ਜੀ ਉਸ ਵੀਰ, ਉਸ ਬੱਚੇ ਦਾ ਸਾਥ ਦਿਓ ਜੋ ਗੁਰੂ ਵਾਸਤੇ, ਖਾਲਸੇ ਪੰਥ ਵਾਸਤੇ ਆਪਣਾ ਤਨ ਮਨ ਲਾਈ ਬੈਠਾ ਹੈ। ਉਹਦੇ ਸਾਰੇ ਉਹਦੀਆਂ ਉਹਦੀਆਂ ਮੰਗਾਂ ਵਾਸਤੇ, ਉਹਦੀ ਸਹਾਇਤਾ ਵਾਸਤੇ ਤੁਸੀਂ ਅੱਗੇ ਆਓ। ਗੁਰੂ ਮਹਾਰਾਜ ਰਹਿਮਤ ਬਖਸ਼ਿਸ਼ ਕਰਨ। ਭਾਈ ਸਾਹਿਬ ਭਾਈ ਅਵਤਾਰ ਸਿੰਘ ਜੀ ਕੋਈ ਤੁਹਾਨੂੰ ਹੋਰ ਬਚਨ ਦੱਸਣਗੇ। ਮਾਲਕ ਮਿਹਰ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਾਜ਼ਰੀ ਵਿੱਚ ਗੁਰਦੁਆਰਾ ਬਾਬਾ ਦੀਪ ਸਿੰਘ ਸ਼ਹੀਦ ਸਟਾਲਨ ਵਿਖੇ ਜਰਮਨ ਦੀ ਧਰਤੀ ਤੇ ਜੋ ਪਰਸੋਂ ਰੋਜ਼ ਤੋਂ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਏ ਸਨ, ਭਾਈ ਸੰਦੀਪ ਸਿੰਘ ਜੀ ਸਿੱਧੂ ਉਹਨਾਂ ਦੀ ਯਾਦ ਵਿੱਚ ਇੱਥੋਂ ਦੀ ਸਾਰੀ ਸੰਗਤ, ਇੱਥੋਂ ਦੀਆਂ ਜਥੇਬੰਦੀਆਂ, ਇੰਟਰਨੈਸ਼ਨਲ ਫਰੈਂਡਸ ਜਰਮਨੀ ਉਸ ਵੀਰ ਦੀ ਸਪੋਰਟ ਕਰਦੀਆਂ ਜਿਹੜੀਆਂ ਕਲਗੀਧਰ ਪਾਤਸ਼ਾਹ ਦੀਆਂ ਖੁਸ਼ੀਆਂ ਲੈ ਰਿਹਾ। ਆਪਾਂ ਸਾਰੇ ਰਲ ਮਿਲ ਕੇ ਪੰਜਾਬ ਦੀ ਧਰਤੀ ਦੀ ਵਰਲਡ ਵਿੱਚ ਸਾਰਾ ਸਿੱਖ ਇਹ ਹਾ ਦਾ ਨਾਰਾ ਮਾਰੇ, ਉਹਦੀ ਹੱਕ ਵਿੱਚ ਆ ਕੇ ਕਿ ਕਲਗੀਧਰ ਪਾਤਸ਼ਾਹ ਦੀਆਂ ਖੁਸ਼ੀਆਂ ਲਵੇ। ਗੁਰੂ ਗੋਬਿੰਦ ਸਿੰਘ ਮਹਾਰਾਜ ਰਾਜ ਕਰੇਗਾ ਖਾਲਸਾ ਆਕੀ ਰਹਿਣ ਕੋਈ ਆਪਣੇ ਘਰ ਵਾਸਤੇ ਲੜ ਲਿਆ। ਖਾਲਸਾ ਕੌਮ ਦਾ ਆਪਣਾ ਘਰ ਬਣ ਜਾਵੇ। ਜਿਹੜੀ ਕੌਮ ਨੇ ਆਪਣੇ ਸਿਰ ਲਾ ਕੇ ਸਾਡੇ ਸਿਰਾਂ ਦੇ ਦਸਤਾਰਾਂ ਬੰਨ੍ਹੇ ਆ, ਸਾਡੇ ਸਿਰਾਂ ਦੇ ਇਹ ਦਮਾਲੇ ਆਏ ਆ, ਭਾਈ AMRITPAL SINGH ਦੇ ਹੱਕ ਵਿੱਚ ਆਪਾਂ ਸਾਰੇ ਖੜੇ ਹੋਈਏ ਤਾਂ ਜੋ ਗੁਰੂ ਦਾ ਪਿਆਰਾ ਕੌਮ ਦੀ ਗੱਲ ਧੜਕ ਹੋ ਕੇ ਕਰ ਸਕੇ। ਗੁਰੂ ਅੱਗੇ ਬੇਨਤੀ ਹੈ ਕਰੇ ਸੱਚੇ ਪਾਤਸ਼ਾਹ ਜੀ ਰਹਿਮਤ ਕਰੋ, ਖਾਲਸਾ ਪੰਥ ਨੂੰ ਆਪਣਾ ਘਰ ਲੈ ਕੇ, ਆਪਣੀ ਆਜ਼ਾਦੀ ਲੈ ਕੇ, ਆਪਣਾ ਦੇਸ਼ ਲੈ ਕੇ ਆਜ਼ਾਦੀਆਂ ਮਾਣੇ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।